7.5 ਮਹੀਨੇ ਦੀ ਤੋਕੜ ਗੱਬਣ ਝੋਟੀ ਆ ਗਈ ਦੂਜੇ ਸੂਏ ਵਾਸਤੇ। ਬਹੁਤ ਵੱਡੇ ਕੱਦ ਕਾਠ ਵਾਲੀ ਮੱਝ ਆ ਗਈ।
ਕੱਟੀ ਆ ਬਾਈ ਜੀ, ਕੋਹੇਨੂਰ ਬੁੱਲ ਦੀ ਕੱਟੀ ਆ ਮਗਰ, ਜੈਡ ਬਲੈਕ ਆ ਸਾਰੀ।
ਕੀ ਕਰਨਾ ਹੈ ਤੇ ਉਹ ਰੇਟ ਕਿਹੋ ਜਿਹਾ ਕਰੇਗਾ?
ਅੱਜ ਬਾਈ ਜੀ ਟਾਟਾ ਬਾਟਾ ਤੁਹਾਡਾ ਨਹੀਂ, ਸਾਡਾ ਹੋਣਾ ਟਾਟਾ ਬਾਟਾ।
ਲੈ ਵੀ ਆਹ ਦੇਖ ਲਓ, ਮੱਲਾਂ ਵਾਂਗੂ ਤੁਰਦੀ ਆ, ਬਹੁਤ ਪਿੱਛੇ ਦੀ ਤੇ ਦੁੱਧ 15 ਕਿਲੋ ਵੱਟ ਤੇ ਪਿਆ।
ਮੈਂ ਕਿਹਾ ਵੱਟ ਤੇ ਬਾਈ ਜੀ, ਵੱਟ ਤੇ, ਰੇਲ ਗੱਡੀ ਦੇ ਡੱਬੇ ਜਿੱਡੀ ਹੈ ਜੀ, ਵੇਖੋ ਤਾਂ ਤੁਸੀਂ।
ਹਾਂ ਨਹੀਂ, 18 ਕਿਲੋ ਦੁੱਧ, 3.5 ਮਹੀਨਿਆਂ ਦੀ ਗੱਭਣ ਆ ਗਈ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੁਰਮੀਤ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਥਰਾਜ ਵਾਲੇ ਦੇ ਵਿੱਚ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੋਲੋਂ ਤੁਹਾਨੂੰ ਨਾ ਯਾਰ ਦੋ ਤਾਂ ਤਾਜ਼ੀਆਂ ਸੂਈਆਂ ਮੱਝਾਂ ਦਿਖਾਉਣ ਲੱਗੇ ਆਪਾਂ ਤੁਹਾਨੂੰ। ਯਾਰ ਬਹੁਤ ਵੱਡੇ ਕੱਦ ਕਾਠ ਵਾਲੀਆਂ ਆਹ ਮੱਝਾਂ ਰਹਿਣਗੀਆਂ ਤੇ ਇਹਨਾਂ ਦੀ ਜਾਣਕਾਰੀ ਲੈ ਲਾਂਗੇ। ਇੱਕ ਆ ਗਈ ਬਾਈ ਕੋਲੇ ਆਹ ਤੋਕੜ ਗੱਬਣ ਝੋਟੀ ਆ ਗਈ ਤੇ ਇੱਕ ਆ ਗਈ ਤੋਕੜ ਗੱਬਣ ਗਾਂ, ਤੇ ਚਾਰ ਨਗ ਰਹਿਣਗੇ ਵੀਡੀਓ ਦੇ ਵਿੱਚ। ਜੇ ਤੁਹਾਨੂੰ ਬਾਈ ਦੇ ਜਿਹੜੇ ਨਗ ਆ, ਬਾਈ ਨਗ ਦਿਖਾਊਗਾ ਤੇ ਰੇਟ ਕਰੂਗਾ, ਤਾਂ ਪਸੰਦ ਆਏ ਦੱਸਿਓ ਜਰੂਰ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸਿਓ ਕਰਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਬਾਈ ਜੀ, ਪਿੰਡ ਥਰਾਜ ਵਾਲਾ, ਤਹਿਸੀਲ ਗਿੱਦੜਬਾਹਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਪੈਂਦਾ ਜੀ ਆਪਾਂ।
ਠੀਕ ਆ ਬਾਈ।
ਹਾਂਜੀ ਹਾਂਜੀ ਬਾਈ ਜੀ।
ਅੱਛਾ, ਜਿਹੜੀ ਤੇਰੀ ਪਹਿਲੀ ਮੱਝ ਆ ਗਈ ਬਾਈ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਇਹ ਤੀਜਾ ਸੂਆ ਸੂਈ ਹੈ ਬਾਈ ਜੀ।
ਤੀਜਾ ਸੂਆ ਸੂਈ ਹੈ, ਕਿੱਦੇ ਸੂਈ ਹੈ?
ਇਹ ਬਾਈ ਜੀ ਤੀਜਾ ਦਿਨ ਹੀ ਹੋ ਗਿਆ ਸੂਈ ਨੂੰ।
ਤੀਜਾ ਦਿਨ ਹੀ ਹੋ ਗਿਆ ਸੂਈ ਨੂੰ। ਤੇ ਕਿੰਨੇ ਕੁ ਦੁੱਧ ਵਾਲੀ ਮੱਝ ਹੈ ਤੇਰੀ ਇਹ?
ਹਾਂਜੀ, ਇਹ 17-18 ਕਿਲੋ ਕਹਿੰਦੇ ਆ ਮਾਲਕ ਜੀ, ਆਪਾਂ 16 ਕਿਲੋ ਕਹਿ ਕੇ ਦੇਣੀ ਆ ਮੈਂ ਜੀ।
ਅੱਛਾ, 16 ਕਿਲੋ, ਠੀਕ ਹੈ।
ਹਾਂਜੀ
ਤੇ ਜਿਹੜੀ ਹੈਗੀ ਇਹ ਤੀਜਾ ਸੂਆ ਸੂਈ ਹੈ, 16 ਕਿਲੋ ਦੁੱਧ ਦੀ ਗਾਰੰਟੀ ਰਹੂ।
ਹਾਂਜੀ ਹਾਂਜੀ, 16 ਕਿਲੋ ਦੀ ਗਾਰੰਟੀ ਆਪਾਂ ਚਵਾ ਕੇ ਵੀ ਦੇ ਦਾਂਗੇ ਘਰੇ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਜਿਵੇਂ ਗੱਲ ਕਰ ਲਈਏ ਦੇਖ ਹਨਾ, ਜਿਹੜੀ ਤੇਰੀ ਆਹ ਝੋਟੀ ਆ ਗਈ, ਠੀਕ ਹੈ, ਵੀ ਇਹਦਾ ਵਜਨ ਵਜੂਦ ਬਹੁਤ ਆ, ਚੌੜੀ ਚੂੜੀ ਬਹੁਤ ਆ ਗਈ, ਕੱਦ ਕਾਠ ਵੀ ਠੀਕ ਆ ਗਿਆ, ਕੋਈ ਬੰਦਾ ਛੋਟੀ ਮੰਨ ਕੇ ਨਾ ਆਵੇ।
ਹਾਂਜੀ, ਬਹੁਤ ਜ਼ਿਆਦਾ ਬਾਈ ਜੀ, ਬਹੁਤ ਵਧੀਆ ਬਾਈ ਜੀ। ਛੋਟੀ ਮੰਨ ਕੇ ਨਾ ਆਵੇ ਬਾਈ ਜੀ।
ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਤੇ ਮਗਰ ਕੱਟੀ ਐ
ਕੱਟੀ ਆ ਬਾਈ ਜੀ, ਕੋਹੇਨੂਰ ਬੁੱਲ ਦੀ ਕੱਟੀ ਆ ਮਗਰ, ਜੈਡ ਬਲੈਕ ਆ ਸਾਰੀ, ਜੈਡ ਬਲੈਕ ਆ, ਕੋਹੇਨੂਰ ਬੁੱਲ ਦੀ ਕੱਟੀ ਹੈ।
ਕਿਵੇਂ? ਅੱਛਾ, ਲੈ ਵੀ ਆਹ ਦੇਖ ਲਓ, ਇਹ ਕੱਟੀ ਦੇਖ ਲਓ, ਆਹਾ ਹਾ ਯਾਰ ਕੱਟੀ ਬੜੀ ਸੋਹਣੀ ਐ।
ਹਾਂਜੀ ਹਾਂਜੀ ਬਾਈ।
ਖੋਲੀ ਕਰਾਂ ਮੱਝ। ਤੇ ਮੈਨੂੰ ਐਂ ਦੱਸ ਦੇ ਹੁਣ ਜਿਹੜਾ ਇਹਦਾ ਰੇਟ ਕਰਨਾ ਤੇ ਉਹ ਰੇਟ ਕਿਹੋ ਜਿਹਾ ਕਰੇਗਾ?
ਅੱਜ ਬਾਈ ਜੀ ਟਾਟਾ ਬਾਟਾ ਤੁਹਾਡਾ ਨਹੀਂ, ਸਾਡਾ ਹੋਣਾ ਟਾਟਾ ਬਾਟਾ।
ਆਹਾ ਹਾ, ਕਮਾਲ ਕਰਤੀ।
ਹਾਂਜੀ
ਇਹ ਜੇ ਹੈਰਾਨ ਕਰੇਗਾ ਕਿ ਕਿਵੇਂ ਆ?
ਹਾਂਜੀ, ਨਹੀਂ ਨਹੀਂ, ਹੈਰਾਨ ਹੀ ਕਰਾਂਗੇ, ਇਹੋ ਜਿਹੀਆਂ ਮੱਝਾਂ ਕਰ ਕਰ ਨਹੀਂ ਜਾਂਦੀਆਂ ਬਾਈ ਜੀ।
ਲੈ ਵੀ ਆਹ ਦੇਖ ਲਓ, ਇਹ ਤੀਜਾ ਸੂਆ, ਬਹੁਤ ਵੱਡੇ ਕੱਦ ਕਾਠ ਵਾਲੀ ਮੱਝ ਆ ਗਈ, ਤਾਜੀ ਸੂਈ ਆ, ਕੋਈ ਐ ਨਹੀਂ ਹੈਗਾ। ਤੇ ਕਰਮ ਵਾਲੀ ਦਾ ਲੇਵਾ ਦੇਖ ਲਓ, ਜਮਾ ਫਿਕਸ ਆ। ਇੱਕ ਗੱਲ ਹੋਰ ਆ ਵੀ ਤੇਰੇ ਏਰੀਏ ਦੇ ਵਿੱਚ ਆਪਾਂ ਗੱਲ ਕਰ ਲਈਏ, ਕੋਈ ਵੀਡੀਓ ਬਣਾਉਣ ਦਾ ਸਮਾਂ ਨਹੀਂ ਮਥਿਆ ਸੀ।
ਹਾਂਜੀ, ਨਾ ਜੀ ਨਾ, ਕੋਈ ਸਮਾਂ ਨਹੀਂ। ਮਤਲਬ ਸਪੈਸ਼ਲ ਤੁਸੀਂ ਆਏ ਸੀ ਇੱਧਰ, ਮੈਂ ਤੁਹਾਨੂੰ 2-3 ਦਿਨ ਪਹਿਲਾਂ ਫੋਨ ਕਰਿਆ ਸੀ।
ਹਾਂ
ਅੱਜ ਤੁਸੀਂ ਕਹਿੰਦੇ ਵੀ ਚਲੋ ਬਣਾ ਦਈਏ, ਮੈਂ ਕਿਹਾ ਚਲੋ ਬਣਾ ਦਿੰਦੇ ਆ।
ਠੀਕ ਆ। ਲੈ ਵੀ ਆਹ ਦੇਖ ਲਓ, ਮੱਲਾਂ ਵਾਂਗੂ ਤੁਰਦੀ ਆ, ਬਹੁਤ ਪਿੱਛੇ ਦੀ ਬਹੁਤ ਚੌੜੀ ਮੱਝ ਆ ਗਈ। ਹੁਣ ਇਹਦਾ ਟਾਟਾ ਬਾਟਾ ਫਿਰ ਕਰ, ਫਿਰ ਕੀ ਕਰਦਾ?
ਇਹ ਬਾਈ ਜੀ ਰੇਟ ਕਰਾਉਣ ਨੂੰ ਕੋਈ 1.5 ਕਰਾ ਲੇ, 1.55 ਕਰਾ ਲੇ, 1.45 ਦੀ ਦੇਵਾਂਗੇ ਬਾਈ ਜੀ, 45 ਦੀ।
ਆਏ ਹਾਏ ਹਾਏ ਹਾਏ, ਇੱਕ ਵੈਰੀ ਗੁੱਡ, ਠੀਕ ਹੈ। ਤੇ ਜਿਹੜੀ ਆਹ ਆ ਗਈ ਤੇਰੀ ਦੂਜੀ, ਇਹਨੂੰ ਬਾਹਰ ਲਿਆ ਕੱਢ ਕੇ ਕਰਾ, ਖੋਲ ਕੇ ਰਾ, ਬਾਹਰ ਚਾਨਣ ਜਾ ਪੈਂਦਾ ਥੋੜਾ ਜਿਹਾ। ਤੇ ਮੈਨੂੰ ਐਂ ਦੱਸ ਦੇ ਇਹਦਾ ਸੂਆ ਕਿਹੜਾ ਆ ਗਿਆ?
ਇਹਦਾ ਚੌਥਾ ਸੂਆ ਬਾਈ ਜੀ।
ਚੌਥਾ ਸੂਆ। ਤੇ ਮਗਰ ਕੱਟੀ ਇਹਦੀ ਵੀ ਲੱਗਦੀ ਹੈ।
ਹਾਂਜੀ, ਇਹਦੇ ਮਗਰ ਕੱਟੀ, ਇਹਦੇ ਮਗਰ ਵੀ ਕੱਟੀ ਆ ਬਾਈ ਜੀ।
ਅੱਛਾ, ਇਹਦੇ ਮਗਰ ਵੀ ਕੱਟੀ ਆ ਗਈ, ਚੌਥਾ ਸੂਆ। ਕਿੰਨਾ ਦੁੱਧ ਪਾ ਦੂ ਤੇਰੀ ਆਹ ਮੱਝ?
ਇਹ ਮੱਝ ਜੀ 15 ਕਿਲੋ ਦੁੱਧ ਦੀ ਓਟ ਤੇ ਹੈ।
15 ਕਿਲੋ ਦੁੱਧ ਦੀ ਓਟ ਤੇ।
ਹਾਂਜੀ ਹਾਂਜੀ, 15 ਕਿਲੋ ਚਵਾ ਕੇ ਦੇ ਦਿਆਂਗੇ।
ਕਿੱਦੇ ਸੂਈ ਹੈ?
ਇਹ ਕੱਲ ਸਵੇਰ ਸੂਈ ਹੈ ਬਾਈ ਜੀ।
ਕੱਲ ਸਵੇਰੇ ਦੀ ਸੂਈ ਹੈ ਮਿੱਤਰੋ। ਤੇ ਹੁਣ ਨਾ ਤੁਸੀਂ ਆਹ ਦੇਖ ਲਓ, ਲੈ ਕਰਮ ਵਾਲੀ ਦਾ ਲੇਵਾ ਦੇਖ ਲਓ, ਜਮਾਂ ਪੂਰਾ ਵੱਡਾ ਲੇਵਾ ਆ ਗਿਆ, ਤਾਜੀ ਸੂਈ ਹੈ।
ਹਾਂਜੀ,
ਤੇ ਇੱਕ ਮਿੰਟ ਲੰਮੀ ਲੈ ਕੇ ਜਾ ਕਰਾ ਗੁਰਮੀਤ, ਕੀ ਰੇਟ ਕਰਤਾ ਫਿਰ ਇਹਦਾ?
ਇਹਦਾ ਬਾਈ ਜੀ 1.35 ਜੈਸ ਜਾਂ ਨੋ ਹੀ ਆ ਬਸ।
ਆਏ ਹਾਏ ਹਾਏ, ਤੇ ਦੁੱਧ 15 ਕਿਲੋ ਵੱਟ ਤੇ ਪਿਆ।
ਮੈਂ ਕਿਹਾ ਵੱਟ ਤੇ ਬਾਈ ਜੀ, ਵੱਟ ਤੇ ਰੇਲ ਗੱਡੀ ਤੇ ਡੱਬੇ ਜਿੱਡੀ ਹੈ ਜੀ। ਵੇਖੋ ਤਾਂ ਤੁਸੀਂ, ਲੰਮੀ ਲੰਮੀ ਵੇਖੋ ਕਿੱਡੀ ਹੈ।
ਹਾਂ ਨਹੀਂ ਗੱਲ ਪੱਕੀ, ਹਜੇ ਤਾਂ ਇਹਨੇ ਮਤਲਬ ਜਿਵੇਂ ਜਿਵੇਂ ਚਵਾਈਆਂ ਹੋਈਆਂ ਤੇ ਉਵੇਂ ਉਵੇਂ ਲੇਵਾ ਇਹਨੇ ਕਸਣਾ ਮਿੱਤਰੋ।
ਹਾਂਜੀ, ਕਸਨਾ ਜੀ ਕਸਨਾ।
ਤੇ ਆ ਦੇਖਿਓ ਹੁਣ ਜਮਾ ਯਾਰ, ਮੈਂ ਤੁਹਾਨੂੰ ਦੱਸਾਂ ਗੱਲ, ਆਹ ਤੁਹਾਨੂੰ ਲਾ ਯਾਰ ਐਡੀ ਵੱਡੀ ਚੌੜੀ ਮੱਝ 1,35,000 ਰੁਪਏ ਦੇ ਵਿੱਚ ਮਿਲਣੀ ਆ। ਤੇ ਲੇਵਾ ਜਿਹੜਾ ਹੈਗਾ ਨਾ ਉਹ ਤੁਹਾਡੇ ਆਪਾਂ ਲੇਵੇ ਨੂੰ ਜਿਹੜਾ ਥਣ ਲੱਗਿਆ ਉਹ ਵੀ ਆਪਾਂ ਦਿਖਾ ਦਈਏ, ਇਹ ਐਂ ਨਹੀਂ ਹੈਗਾ। ਦੇਖ ਲਓ ਯਾਰ, ਜਿਹੜੇ ਬੰਦੇ ਨੇ ਡੈਰੀ ਦੇ ਵਿੱਚ ਇਹ ਮੱਝ ਪਾਉਣੀ ਆ, ਦੋਨੇ ਮੱਝਾਂ ਨਾ ਜਿਹੜੀਆਂ ਹੈਗੀਆਂ ਡੈਰੀ ਵਾਲੀਆਂ ਮੱਝਾਂ ਆ ਗਈਆਂ ਯਾਰ। ਮੈਂ ਕਹਿੰਦਾ ਸਾਰਾ ਸਾਲ ਚੋ ਕੇ ਤੋਕੜਾਂ ਕਿੰਨੇ ਕਿੰਨੇ ਦੀਆਂ ਵਿਕ ਜਾਣਗੀਆਂ ਗੁਰਮੀਤ?
ਹਾਂਜੀ, ਤੋਕੜਾਂ ਬਾਈ ਜੀ 90-90 ਹਜ਼ਾਰ ਦੀਆਂ ਤੋਕੜਾਂ ਹੀ ਆ। ਐਡੀਆਂ ਐਡੀਆਂ ਮੱਝਾਂ ਕਿੱਥੇ ਮਿਲਦੀਆਂ ਬਾਈ ਜੀ।
ਸਹੀ ਗੱਲ ਆ।
ਹਾਂਜੀ ਹਾਂਜੀ
ਜਿਹੜੀ ਤੇਰੀ ਆਹ ਝੋਟੀ ਆ ਗਈ, ਇਹਨੂੰ ਕੱਢ ਕੇ ਲਿਆ ਬਾਹਰ ਕਿਰਾ। ਅੱਛਾ ਗੁਰਮੀਤ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ, ਇਹਦਾ ਦੂਜਾ ਸੂਆ ਬਾਈ ਜੀ।
ਨਹੀਂ, ਦੂਜਾ ਸੂਆ, ਸੂਏ ਵਾਸਤੇ ਗੱਭਣ ਹੈ?
ਹਾਂ, ਦੂਜੇ ਸੂਣ ਵਾਸਤੇ ਗੱਭਣ ਆਈ, ਪਹਿਲਾ ਸੂਈ ਏ।
ਪਹਿਲਾ ਸੂਆ ਸੂਈ ਸੀ, ਪਹਿਲੇ ਸੂਏ ਦਾ ਕੀ ਦਿੱਤਾ ਮਾਲਕਾਂ ਨੇ ਰਿਕਾਰਡ ਦੁੱਧ ਦਾ?
ਮਾਲਕ ਤਾਂ 11 ਕਿਲੋ ਕਹਿੰਦਾ, ਘੱਟ ਕੌਣ ਕਹਿੰਦਾ ਹੁੰਦਾ ਜੀ।
ਠੀਕ ਹੈ, ਤੇ ਮਤਲਬ 10 ਕੁ ਤਾਂ ਦਿੱਤਾ ਹੀ ਹੋਊ।
ਹਾਂਜੀ, 10 ਕੁ ਦਿੱਤਾ ਹੋਊਗਾ, 9 10 9 10 ਤਾਂ ਦਿੱਤਾ ਹੀ ਹੋਊਗਾ ਜੀ।
ਅੱਛਾ ਮੈਨੂੰ ਐਂ ਦੱਸ, ਜਿਵੇਂ ਝੋਟੀ ਸੋਹਣੀ ਹੈ ਤੇ ਹੋਊ ਵੀ ਮੈਨੂੰ ਐਂ ਲੱਗਦਾ ਹੁਣ ਦੰਦਾਂ 'ਚ ਹੀ ਚੌਗੀ ਹੈ।
ਹਾਂਜੀ, ਦੰਦਾਂ ਚ ਜੀ ਹਜੇ ਚੌਕੀ ਹੈ। ਹਾਂਜੀ ਹਾਂਜੀ, ਇਹ 7.5 ਮਹੀਨਿਆਂ ਦੀ ਗੱਭਣ ਦੱਸਿਆ ਜੀ ਆਪਾਂ ਨੂੰ।
ਤੇ ਹੁਣ ਕੈ ਮਹੀਨੇ ਦੀ ਗੱਭਣ ਹੈ? 7.5 ਦੀ।
ਹਾਂਜੀ,
ਤੇ ਹੁਣ ਯਾਰ ਦੁੱਧੋਂ ਹਟੀ ਹੈ?
ਦੁੱਧੋਂ ਡਰਾਈ ਹੈ ਜੀ।
ਦੁੱਧੋਂ ਡਰਾਈ।
ਹਾਂਜੀ,
ਫਿਰ ਹੁਣ ਮੈਨੂੰ ਐਂ ਦੱਸ, 7.5 ਮਹੀਨਿਆਂ ਦੀ ਗੱਭਣ ਦਾ ਰੇਟ ਕੀ ਕਰਤਾ? ਫਿਰ ਆਪਾਂ ਥੱਲੋਂ ਦਿਖਾਵਾਂਗੇ।
ਰੇਟ ਤਾਂ 72,000 ਰੁਪਈਆ ਜੀ ਇਹਦਾ,
ਤੇ ਟਾੜਾ ਵਟਾ ਜਮਾਂ ਹੀ ਬਸ 70 ਦੀ।
70,000 ਦੀ ਹੈ ਜੀ ਬਸ। ਹਾਂਜੀ
ਇੱਧਰ ਲੈ ਜਾ, ਲੰਮੀ ਲੈ ਜਾ। ਲੈ ਵੀ ਆਹ ਦੇਖ ਲਓ ਵੀ ਕੋਈ ਲੁੱਕ ਨਹੀਂ, ਛਿੱਪ ਨਹੀਂ। 7.5 ਮਹੀਨਿਆਂ ਦੀ ਇਹ 7.5 ਮਹੀਨਿਆਂ ਦੀ ਤੋਕੜ ਗੱਭਣ ਝੋਟੀ ਆ ਗਈ ਦੂਜੇ ਸੂਏ ਵਾਸਤੇ। ਤੇ ਥਣ ਲੇਵਾ ਰੱਖਦੀ ਹੈ ਸਾਫ਼। ਮੈਨੂੰ ਐਂ ਦੱਸ, ਥਣ ਲੇਵਾ ਸਾਫ਼ ਰੱਖਦੀ ਹੈ?
ਹਾਂਜੀ ਹਾਂਜੀ, ਓਕੇ ਜੀ ਓਕੇ,
ਲੈ ਚੱਲ ਕਰਾਂ। ਲੈ ਵੀ ਆਹ ਦੇਖ ਲਓ ਇਹਦਾ ਕੱਦ ਕਾਠ, ਮੂੰਹ ਦੀ ਚੈੱਕ ਕਰ ਲਓ। ਇਹ ਜੇ ਤੁਸੀਂ ਆਹ ਹੁਣ 70,000 ਰੁਪਏ ਦੀ ਤੁਹਾਨੂੰ ਆਹ ਤੋਕੜ ਗੱਭਣ ਮਿਲੂਗੀ। ਤੇ ਬਾਕੀ ਜਿਹੜਾ ਹੈਗਾ ਨਾ ਮਾਣ ਤਾਣ ਜਿਹੜਾ ਹੈਗਾ ਉਹ ਹੋ ਜਾਊਗਾ, ਕੋਲੇ ਆ ਜਾਓਗੇ ਜਦੋਂ ਤੁਹਾਡੇ ਪਸੰਦ ਆਊਗੀ ਝੋਟੀ। ਤੇ ਗਾਂ ਨੂੰ ਵੀ ਲਿਆ ਕਰਾਂ, ਲਿਆ ਖੋਲ ਕੇ ਕਰਾਂ।
ਕੱਢ ਲੈਣਾ ਬਾਈ।
ਗੁਰਮੀਤ, ਜਿਹੜੀ ਤੇਰੀ ਆਹ ਗਾਂ ਆ ਗਈ, ਇਹਦਾ ਮੈਨੂੰ ਐ ਦੱਸ ਵੀ ਕਿੰਨਵਾਂ ਸੂਆ ਸੂਈ ਹੋਈ ਹੈ?
ਹਾਂਜੀ, ਇਹ ਬਾਈ ਜੀ ਦੂਜਾ ਸੂਆ ਸੂਈ ਹੋਈ ਹੈ ਜੀ।
ਦੂਜਾ ਸੂਆ।
ਹਾਂਜੀ, ਨਹੀਂ ਦੂਜੇ ਵਾਸਤੇ ਗੱਭਣਾ, ਪਹਿਲਾ ਸੂਆ ਸੂਈ ਹੈ ਜੀ।
ਤੇ ਤੀਜੇ ਵਾਸਤੇ ਗੱਭਣ? ਅੱਛਾ, ਪਹਿਲਾ ਸੂਆ ਸੂਈ ਹੈ, ਠੀਕ ਹੈ।
ਹਾਂਜੀ,
ਤੇ ਹੁਣ ਮੈਨੂੰ ਐ ਦੱਸ, ਗੱਭਣ ਕਿੰਨੇ ਚਿਰ ਦੀ ਹੈ?
3.5 ਮਹੀਨਿਆਂ ਦੀ ਬਾਈ ਜੀ।
3.5 ਮਹੀਨੇ ਦੀ।
ਹਾਂਜੀ, 11 ਕਿਲੋ ਬਾਈ ਜੀ ਨੈਟ।
ਕਿੰਨਾ ਦੁੱਧ ਆ ਹੁਣ ਇਹਦੇ ਥੱਲੇ? 11 ਕਿਲੋ।
ਹਾਂਜੀ,
ਵੈਰੀ ਗੁੱਡ। ਫਿਰ ਇਹਦਾ ਰੇਟ ਕੀ ਰਹੂ? ਫਿਰ ਆਪਾਂ ਤੋਰ ਕੇ ਦਿਖਾਵਾਂਗੇ।
ਇਹਦਾ ਰੇਟ 52,000 ਰੁਪਈਆ ਜੀ।
ਟਾੜਾ ਬਟਾ
50 ਦੀ ਦੇ ਦਿਆਂਗੇ ਬਸ ਇਦੂ ਘੱਟ।
ਲਿਆ ਫਿਰ ਕਰਾ ਇੱਧਰ ਲੇਵਾ ਮਿੱਤਰੋ ਇਹਦਾ ਜਿਹੜਾ ਹੈਗਾ ਬਹਿੜ ਦਾ ਹਨਾ, ਉਹ ਸਾਫ ਸੁਥਰੇ ਲੇਵੇ ਦੀ ਹੈ। 3.5 ਮਹੀਨਿਆਂ ਦੀ।
ਹਾਂਜੀ ਹਾਂਜੀ
ਲੈ ਵੀ ਆਹ ਚੈੱਕ ਕਰ ਲਓ ਵੀ 11 ਕਿਲੋ ਦੁੱਧ, 3.5 ਮਹੀਨਿਆਂ ਦੀ ਗੱਭਣ ਆ ਗਈ ਇਹ ਦੂਜੇ ਸੂਏ ਵਾਸਤੇ।
ਹਾਂਜੀ।
50,000 ਰੁਪਏ ਦੇ ਵਿੱਚ ਮਿਲ ਜੂਗੀ। ਨਾਲੇ ਤਾਂ ਤੁਸੀਂ ਨਾ ਮੈਂ ਤੁਹਾਨੂੰ ਦੱਸਾਂ ਗੱਲ, ਇਹ ਜਿਹਾ ਪਸ਼ੂ ਗੁਰਮੀਤ ਕਦੇ ਘਾਟਾ ਪਾ ਜਾਊਗਾ?
ਨਾ ਜੀ ਨਾ, ਘਾਟਾ ਪਾਉਣ ਵਾਲੀਆਂ ਚੀਜ਼ਾਂ ਹੀ ਨਹੀਂ ਜੀ ਇਹ, ਤੋਕੜ ਗੱਬਣਾ ਚੀਜ਼ਾਂ ਥੋੜਾ ਘਾਟਾ ਪਾਉਣ ਵਾਲੀਆਂ।
ਸਹੀ ਗੱਲ ਆ। ਨਹੀਂ, ਨਾਲੇ ਤਾਂ ਦੁੱਧ ਚੋਇਓ, ਨਾਲੇ ਗੱਭਣ ਆ। ਗੱਭਣ ਮਿੱਤਰੋ ਤੁਹਾਨੂੰ ਮੈਂ ਦੱਸਾਂ ਗੱਲ, ਨਾ ਤਾਂ ਗੁਰਮੀਤ ਤੇ ਤੁਸੀਂ ਵਿਸ਼ਵਾਸ ਕਰਨਾ, ਆਪਦਾ ਡਾਕਟਰ ਨਾਲ ਲੈ ਕੇ ਆਇਓ, ਨਾਲ ਲਿਆ ਕੇ ਡਾਕਟਰ ਦੋਨੇ ਦੀਆਂ ਦੋਨੇ ਇੱਥੇ ਚੈੱਕ ਕਰਾ ਲਿਓ। ਗੁਰਮੀਤ ਦੱਸ ਫਿਰ ਮੇਰੀ ਗੱਲ ਸਹੀ ਹੈ ਕਿ ਗਲਤ ਹੈ?
ਸਹੀ ਹੈ ਜੀ, ਸਹੀ। ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਫਿਰ ਲੈ ਕੇ ਜਾਣੀ।
ਹਨਾ?
ਹਾਂਜੀ।
ਠੀਕ ਆ। ਤੇ ਗੁਰਮੀਤ ਨੰਬਰ ਕਿਹੜਾ ਚੱਲਦਾ?
79734 ਜੀ 68146।
ਠੀਕ ਆ।
ਹਾਂਜੀ।
ਲੈ ਵੀ ਮਿੱਤਰੋ ਇਹ ਸੀ ਬਾਈ ਗੁਰਮੀਤ ਤੇ ਹਨੇਰਾ ਸਾਨੂੰ ਹੋ ਗਿਆ। ਦੂਜੇ ਪਸ਼ੂ ਬਾਈ ਦੇ ਇਧਰਲੇ ਪਾਸੇ ਖੜੇ ਹੈਗੇ ਤੇ ਆਹ ਮੱਝਾਂ ਜਿਹੜੀਆਂ ਹੈਗੀਆਂ ਨਾ, ਇੱਕ ਵਾਰੀ ਤੁਸੀਂ ਨੂੰ ਆਪਾਂ ਫੇਰ ਕੈਮਰਾ ਲਾ ਕੇ ਦਿਖਾ ਦਈਏ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਵੱਡੀਆਂ ਮੱਝਾਂ ਨੇ, ਛੋਟੀਆਂ ਮੰਨ ਕੇ ਨਾ ਫੇਰ ਮੈਂ ਤੁਹਾਨੂੰ ਕਹਾਂ ਵੀ ਆਇਓ ਤੇ ਪੂਰੇ ਡਬਲ ਯਾਰ ਮੈਂ ਤੁਹਾਨੂੰ ਦੱਸਾਂ, ਇੱਥੋਂ ਦੇਖ ਲਓ ਤੁਸੀਂ, ਮੈਂ ਨੇੜਿਓਂ ਦਿਖਾ ਦਿੰਦਾ, ਪਿੱਛੇ ਦੀ ਚੜਾਈ ਇੱਕ ਵਾਰੀ ਫੇਰ ਚੈੱਕ ਕਰ ਲਓ ਹਨਾ। ਐਡੇ ਐਡੇ ਚੌੜੇ ਪਿੱਛੇ ਮੱਝਾਂ ਦੇ ਬਹੁਤ ਘੱਟ ਮਿਲਦੇ ਆ। ਬਾਕੀ ਕਿਵੇਂ ਲੱਗੀਆਂ, ਕਿਵੇਂ ਲੱਗਿਆ ਰੇਟ ਦੱਸਿਓ।